ਵੀ ਮਿੱਤਰੋ, ਪਹਿਲੀ urea ਜਿਹੜੀ ਅੱਜ ਆਪਾਂ ਦੇਣ ਲੱਗੇ ਝੋਨੇ ਦੇ ਵਿੱਚ, ਤੇ ਜਿਹੜੀ ਪਹਿਲੀ urea ਦੇ ਵਿੱਚ ਕੀ ਕੀ ਪਾ ਕੇ ਆਪਾਂ ਪਾ ਸਕਦੇ ਹਾਂ, ਸਿੱਧੀ ਜੀ ਗੱਲ ਆ ਵੀਰੇ, ਕਿਸਮ ਦੇ ਹਿਸਾਬ ਨਾਲ, ਤੁਹਾਡੇ ਏਰੀਏ ਦੇ ਹਿਸਾਬ ਨਾਲ, ਤੁਹਾਡੇ ਵਾਹਣ ਦੇ ਹਿਸਾਬ ਦੇ ਨਾਲ ਦਵਾਈ ਪਾਇਆ ਕਰੋ। ਤੇ ਅੱਜ ਇਹਦੇ ਵਿੱਚ ਆਪਾਂ ਪਹਿਲੀ urea ਪਾ ਰਹੇ ਹਾਂ, ਕੁਝ ਨਹੀਂ ਪਾਇਆ ਇਹਦੇ ਵਿੱਚ, ਸਿਰਫ ਕੱਖਾਂ ਵਾਲੀ ਦਵਾਈ ਜਿਹੜੀ ਕੋਰੀਅਨ ਨਾਂ ਤੇ ਆਉਂਦੀ ਆ, ਉਹ ਟੈਕਨੀਕਲ ਪਾ ਰਹੇ ਹਾਂ, ਕਿਉਂਕਿ ਇਹਦੇ ਵਿੱਚ ਪਾਉਣਾ ਭੁੱਲ ਗਏ ਸੀ। ਬਾਕੀ ਵਾਹਣ ਦੇ ਵਿੱਚ, ਕੁਛ ਵਾਹਣ ਦੇ ਵਿੱਚ ਪਟੀਲਾ ਪਾਈ ਆ। ਤੇ ਬਾਰਾਂ ਤਰੇੜ ਦਾ ਵੀਰੇ ਕੋਈ ਫਾਇਦਾ ਨਹੀਂ ਹਨਾ, ਜਿਹੜੀ ਚੀਜ਼ ਸਪਰੇਅ ਲਈ ਬਣੀ ਆ ਉਹ ਸਪਰੇਅ ਲਈ ਵਰਤੋ, ਥੱਲੇ ਨਜਾਇਜ਼ ਪਾਏ ਦਾ ਕੋਈ ਫਾਇਦਾ ਨਹੀਂ। ਜਿਹੜੇ ਵੈਰਾਈਟੀ ਤੁਹਾਡੇ ਕੋਲੇ ਲੰਮੇ ਸਮੇਂ ਦੀ ਆ, ਉਹਦੇ 'ਚ ਪਹਿਲੀ urea ਵੀਰੇ ਦਸਵੇਂ ਦਿਨ ਪਾਓ, ਨੌਵੇਂ ਦਿਨ ਪਾਓ, ਅੱਠਵੇਂ ਦਿਨ ਤੱਕ ਪਾ ਸਕਦੇ ਹੋ। ਜਿਹੜੀ ਸ਼ੋਰਟ ਸਮ ਦੀ ਵੈਰਾਈਟੀ ਆ, ਉਹ ਛੇਵੇਂ ਤੋਂ ਲੈ ਕੇ ਸੱਤਵੇਂ ਦਿਨ ਤੱਕ ਤੁਸੀਂ ਪਾ ਸਕਦੇ ਹੋ ਪਹਿਲੀ urea ਉਹਦੇ ਵਿੱਚ। ਦੂਜੀ urea ਦੇ ਵਿੱਚ ਜ਼ਿੰਕ, ਲਟਰਮ ਪਟਰਮ, ਮਾਈਕੋਰਾਈਜ਼ਾ ਪਾ ਸਕਦੇ ਹੋ। ਪਹਿਲੀ urea ਦੇ ਵਿੱਚ ਮਾੜੇ ਵਾਹਣ ਵਾਲੇ ਕੁਛ ਪਾ ਸਕਦੇ ਆ ਵੈਰਾਈਟੀ, ਅਦਰਵਾਈਜ਼ ਚੰਗੇ ਡਾਕਰ ਵਾਹਣ ਵਾਲਿਆਂ ਨੂੰ ਕੋਈ ਲੋੜ ਨਹੀਂ। ਪੈਂਤੀ ਕਿਲੋ urea ਦੀ ਡੋਜ਼ ਜਿਹੜੀ ਪਹਿਲੀ ਦਿਓ ਖੇਤ ਦੇ ਵਿੱਚ।